ਨਿਊਯਾਰਕ ਸਿਟੀ ਵਿੱਚ ਰੋਡ ਦਾ ਨਾਮ ਡਾਕਟਰ ਬੀ ਆਰ ਅੰਬੇਡਕਰ ਵੇ ਰੱਖਣ ਦੌਰਾਨ ਕਰਵਾਏ ਗਏ ਇਤਿਹਾਸਿਕ ਪ੍ਰੋਗਰਾਮ ਵਿੱਚ ਆਜ਼ਾਦ ਟੀਵੀ ਦੇ ਚੇਅਰਮੈਨ ਸ਼੍ਰੀ ਰਮੇਸ਼ ਕਲੇਰ ਜੀ ਦੇ ਨਾਲ ਇੰਗਲੈਂਡ ਤੋਂ ਉਹਨਾਂ ਦੇ ਸਾਥੀ ਸ਼੍ਰੀ ਰਾਮਪਾਲ ਰਾਹੀ ਜੀ ਵੀ ਪਹੁੰਚੇ ਸਨ, ਜਿਨ੍ਹਾਂ ਨੇ ਆਪਣੇ ਸੰਬੋਧਨ ਵਿੱਚ ਜਿੱਥੇ ਇਸ ਇਤਿਹਾਸਿਕ ਪ੍ਰੋਗਰਾਮ ਕਰਵਾਉਣ ਲਈ ਦੋਹਾਂ ਸੰਸਥਾਵਾਂ ਦਾ ਧੰਨਵਾਦ ਕੀਤਾ, ਉੱਥੇ ਹੀ ਸਾਰਿਆਂ ਨੂੰ ਆਪਣੇ ਰਹਿਬਰਾਂ ਦੇ ਦੱਸੇ ਮਾਰਗ ਤੇ ਚੱਲਣ ਦੀ ਪ੍ਰੇਰਣਾ ਦਿੱਤੀ। ਤੁਹਾਨੂੰ ਦੱਸ ਦਈਏ ਕਿ ਸ਼੍ਰੀ ਰਾਮਪਾਲ ਰਾਹੀ ਜੀ ਪਿਛਲੇ 47 ਸਾਲਾਂ ਤੋਂ ਰਹਿਬਰਾਂ ਦੇ ਮਿਸ਼ਨ ਨਾਲ ਜੁੜੇ ਹੋਏ ਹਨ। ਯੂਕੇ ਵਿੱਚ ਉਹ ਪੰਜਾਬ ਬੁੱਧਿਸਟ ਸੁਸਾਇਟੀ ਯੂਕੇ ਦੇ ਪ੍ਰਧਾਨ, ਜਦਕਿ ਫੈਡਰੇਸ਼ਨ ਆਫ ਅੰਬੇਡਕਰ ਅਤੇ ਮਿਸ਼ਨ ਸੁਸਾਇਟੀ ਦੇ ਵਾਈਸ ਪ੍ਰਧਾਨ ਹਨ। ਸਾਨੂੰ ਇਹ ਵੀ ਦੱਸਦੇ ਹੋਏ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਰਾਮਪਾਲ ਰਾਹੀ ਜੀ ਪੰਜਾਬ ਵਿੱਚ ਚੱਲ ਰਹੇ ਸ਼੍ਰੀ ਗੁਰੂ ਰਵਿਦਾਸ ਮਿਸ਼ਨ ਹਸਪਤਾਲ ਪਲਾਹੀ ਗੇਟ ਫਗਵਾੜਾ ਦੇ ਟਰਸਟੀ ਵੀ ਹਨ। ਜ਼ਿਕਰਯੋਗ ਹੈ ਕਿ ਜਦੋਂ ਵੀ ਕਿਤੇ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਅਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਮਿਸ਼ਨ ਨਾਲ ਸੰਬੰਧਿਤ ਕੋਈ ਪ੍ਰੋਗਰਾਮ ਹੁੰਦਾ ਹੈ, ਤਾਂ ਸ਼੍ਰੀ ਰਾਮਪਾਲ ਰਾਹੀ ਜੀ ਵਿਸ਼ੇਸ਼ ਤੌਰ ਤੇ ਉੱਥੇ ਜ਼ਰੂਰ ਪਹੁੰਚਦੇ ਹਨ। ਹੁਣ ਤੱਕ ਉਹ ਅਮਰੀਕਾ, ਕੈਨੇਡਾ, ਫਰਾਂਸ, ਜਰਮਨੀ, ਜਾਪਾਨ ਅਤੇ ਪੁਰਤਗਾਲ ਆਦਿ ਦੇਸ਼ਾਂ ਵਿੱਚ ਹੋਏ ਪ੍ਰੋਗਰਾਮਾਂ ਦਾ ਹਿੱਸਾ ਬਣ ਚੁੱਕੇ ਹਨ।
ਭੀਮ ਜਿਹੇ ਪੁੱਤ ਨਿਤ ਨਾ ਜੰਮਦੇ, ਜੰਮਦੇ ਲੋਕ ਬਥੇਰੇ, ਕਦੀ ਕਦਾਈ ਆਉਣ ਮਸੀਹਾ, ਕਰਨ ਲਈ ਦੂਰ ਹਨੇਰੇ। ਕਿੰਨਾ ਵਧੀਆ ਸ਼ਾਇਰ ਨੇ ਲਿਖਿਆ ਹੈ। ਅੱਜ ਅਸੀਂ ਇਸ ਮੌਕੇ ਤੇ ਇਕੱਠੇ ਹੋਏ ਹਾਂ। ਸੋ ਸ਼੍ਰੀ ਗੁਰੂ ਰਵਿਦਾਸ ਸਭਾ ਨਿਊਯਾਰਕ ਅਤੇ ਬੇਗਮਪੁਰਾ ਕਲਚਰ ਸੁਸਾਇਟੀ ਨਿਊਯਾਰਕ, ਉਹਨਾਂ ਦੇ ਅਸੀਂ ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਨੇ ਇਕੱਠੇ ਹੋ ਕੇ ਸੰਘਰਸ਼ ਕਰਕੇ ਇੱਕ ਸਾਨੂੰ ਉਹ ਹਿਸਟਰੀ ਬਣਾ ਦਿੱਤੀ ਹੈ ਜਿਹੜੀ ਕਿ ਨਾ ਜਿਹਦਾ ਕਹਿੰਦੇ ਹੁੰਦੇ ਕਿ ਇਸ ਦੇ ਨਾਲ ਦੀ ਕੋਈ ਬਰਾਬਰਤਾ ਹੋ ਹੀ ਨਹੀਂ ਸਕਦੀ। ਸੋ ਮੈਂ ਨਾਲ ਇਹ ਵੀ ਦੱਸ ਦਵਾਂ ਕਿ ਇਹ ਮੇਰਾ ਤੀਸਰਾ ਚੱਕਰ ਹੈ ਇੰਗਲੈਂਡ ਤੋਂ ਇੱਥੇ ਆਉਣ ਦਾ। ਪਹਿਲਾਂ ਅਸੀਂ 1995 ਦੇ ਵਿੱਚ ਬਾਬਾ ਸਾਹਿਬ ਦੇ ਜਿੱਥੇ ਉਹ ਪੜ੍ਹ ਕੇ ਗਏ ਸੀਗੇ ਕੋਲੰਬੀਆ ਯੂਨੀਵਰਸਿਟੀ ਵਿੱਚ, ਉੱਥੇ ਉਹਨਾਂ ਦਾ ਬੁੱਤ ਲਗਾਉਣ ਆਏ ਸੀਗੇ 1995 ਵਿੱਚ। ਫਿਰ ਅਸੀਂ 125ਵਾਂ ਜਨਮ ਦਿਨ ਮਨਾਉਣ ਆਏ ਤੇ ਅੱਜ ਵੀ ਅਸੀਂ ਇੱਕ ਤੀਸਰੀ, ਇਹ ਹਿਸਟੋਰੀਕਲ ਇਵੈਂਟ ਹੋ ਗਿਆ ਹੈ ਮੇਰੀ ਲਾਈਫ ਦਾ ਕਿ ਅੱਜ ਮੈਨੂੰ ਤੁਸੀਂ ਸੱਦਾ ਦੇ ਕੇ ਬੁਲਾਇਆ ਤੇ ਇਹਦੇ ਵਿੱਚ ਮੈਂ ਅੱਜ ਜੋ ਤੁਹਾਡੇ ਨਾਲ ਸ਼ਰੀਕ ਹੋਇਆ ਹਾਂ, ਉਸ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਇਹ ਵੀ ਇੱਕ ਹਿਸਟਰੀ ਬਣ ਗਈ ਹੈ। Thank you very much. ਮੈਂ ਸਾਰੇ ਹੀ ਦੋਨਾਂ ਹੀ ਸਭਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਸ ਤੋਂ ਪਹਿਲਾਂ ਕਿ ਮੈਂ ਜ਼ਿਆਦਾ ਨਾਵਾਂ ਵੱਲ ਨਾ ਜਾਵਾਂ ਤੇ ਕਿਉਂਕਿ ਮਿੰਟ ਤੇ ਮੈਨੂੰ 5 ਮਿਲੇ ਆ ਤੇ 5 ਮਿੰਟਾਂ ਦੇ ਵਿੱਚ ਬਾਬਾ ਸਾਹਿਬ ਬਾਰੇ ਬੋਲਣਾ, ਬਾਬਾ ਸਾਹਿਬ ਦਾ ਇੱਕ ਵੀ ਤੁਸੀਂ ਵਿਸ਼ਾ ਲੈ ਲੋਗੇ, ਉਹ ਤੇ ਬੋਲਣਾ ਪੋਸੀਬਲ ਨਹੀਂ ਹੈ। ਲੇਕਿਨ ਮੈਂ ਨਾਲ ਨਾਲ ਹੀ ਜੋ ਕੁਝ ਵੀ ਇੱਥੋਂ ਮੇਰੇ ਸਾਡੇ ਬੁਲਾਰਿਆਂ ਨੇ ਕਿਹਾ, ਉਸ ਨੂੰ ਥੋੜਾ ਪੜਚੋਲ ਕਰਾਂਗਾ। ਆਪਣੇ ਗਿਆਨੀ ਜੀ ਕਹਿ ਗਏ ਨੇ ਕਿ ਸਾਡੇ ਲੋਕ ਸੁੱਤੇ ਪਏ ਨੇ, ਬਿਲਕੁਲ ਸਹੀ ਹੈ। ਉਹ ਸੁੱਤੇ ਨਹੀਂ ਪਏ, ਉਹ ਘੇਸਲੇ ਮਾਰ ਕੇ ਤੇਰਾ ਮਚਲੇ ਹੋਏ। ਕਹਿੰਦੇ ਹੁੰਦੇ ਆ, ਸੁੱਤੇ ਪਏ ਰਹਿਣਾ ਤੇ ਮਚਲੇ ਦੇ ਵਿੱਚ ਦੋਨਾਂ ਫਰਕ ਹੁੰਦਾ ਹੈ।
ਜਿਹੜਾ ਸੁੱਤਾ ਬੰਦਾ ਹੈ, ਉਹ ਉੱਠ ਸਕਦਾ, ਉਸ ਨੂੰ ਜਗਾਓ, ਉੱਠੇਗਾ। ਜਿਹੜਾ ਮਚਲਾ ਹੈ, ਉਸ ਨੂੰ ਤੁਸੀਂ ਜਿੰਨੇ ਮਰਜ਼ੀ ਛੇੜ ਕਰੀ ਜਾਓ, ਜਿੰਨੇ ਮਰਜ਼ੀ, ਉਹ ਨਹੀਂ ਕਰੂਗਾ। ਜਿਹੜੀ ਮੇਰੀ ਕੌਮ ਹੈ, ਉਹ ਇਸ ਵੇਲੇ ਮਚਲੀ ਹੈ, ਉਸ ਨੂੰ ਪਤਾ ਹੀ ਨਹੀਂ ਹੈ ਕਿ ਸਾਡੇ ਮਹਾਪੁਰਸ਼ਾਂ ਨੇ ਸਾਡੇ ਲਈ ਕੀ ਕੀਤਾ। ਉਹ ਬਾਬਾ ਸਾਹਿਬ ਦੇ ਬਾਰੇ ਅਗਰ ਤੁਸੀਂ ਉਹਨਾਂ ਦੀ ਲਾਈਫ ਦੇਖੋ, ਉਹਨਾਂ ਨੇ ਸਾਰੀ ਲਾਈਫ ਸੰਘਰਸ਼ ਕਰਕੇ, ਜਿਹੜਾ ਕਿ ਮੇਰੇ ਇੱਕ ਵੀਰ ਨੇ ਕਿਹਾ ਕਿ ਸਾਡੇ ਗਲਾਂ ਵਿੱਚੋਂ ਰੱਸੀਆਂ ਕਢਾ ਕੇ ਟਾਈ ਲਵਾ ਦਿੱਤੀ, ਸਾਨੂੰ ਟਾਈ ਬਾਬੂ ਬਣਾ ਦਿੱਤਾ ਸਾਨੂੰ। We running a very good business all over the world. ਜਿੰਨੇ ਵੀ ਅੰਬੇਡਕਰਾਈ ਆ, ਕੋਈ ਵੀ ਮੇਰੇ ਖਿਆਲ 'ਚ ਮਾੜਾ ਨਹੀਂ ਮਰਦਾ, ਬਹੁਤ ਚੰਗੀ ਦੀ ਗੱਲ ਹੈ। ਲੇਕਿਨ ਬਾਬਾ ਸਾਹਿਬ ਨੇ ਆਪਣੇ ਸੰਘਰਸ਼ ਕਰਦਿਆਂ ਸਮੇਂ ਆਪਣੇ ਚਾਰ ਬੱਚਿਆਂ ਦੀ ਪਰਵਾਹ ਨਹੀਂ ਕੀਤੀ। ਕੋਈ ਬੱਚਾ ਵਿਚਾਰਾ ਦਵਾਈ ਦੇ ਦੁੱਖੋਂ ਮਰ ਗਿਆ, ਕੋਈ ਵਿਚਾਰਾ ਬਿਨਾਂ ਕੇਅਰ ਤੋਂ ਮਰ ਗਿਆ। ਬਹੁਤ ਵਾਰੀ ਤਾਂ ਬਾਬਾ ਸਾਹਿਬ ਆਪਣੇ ਮਰੇ ਹੋਏ ਬੱਚੇ ਨੂੰ ਛੱਡ ਕੇ ਵੀ ਮੀਟਿੰਗ ਤੇ ਗਏ। ਕਹਿੰਦੇ, ਅਗਰ ਮੈਂ ਇਸ ਬੱਚੇ ਦੀ ਦੇਖਭਾਲ ਕਰਦਾ ਰਿਹਾ ਤਾਂ ਮੇਰੇ ਜਿਹੜੇ ਲੱਖਾਂ ਲੋਕ, ਮੇਰੇ ਜਿਹੜੇ ਲੱਖਾਂ ਬੱਚੇ ਹਨ ਬਾਕੀ ਭਾਰਤ ਦੇ, ਉਹਨਾਂ ਦਾ ਕੀ ਹੋਏਗਾ? ਦੱਸੋ, ਇਹੋ ਜਿਹੀ ਕੁਰਬਾਨੀ ਕੌਣ ਕਰਦਾ ਹੈ? ਸੋ ਉਸ ਮੇਰੇ ਬਾਬਾ ਸਾਹਿਬ ਨੂੰ ਬਹੁਤ ਬਹੁਤ ਧੰਨਵਾਦ ਹੈ। ਅਸੀਂ ਉਹਨਾਂ ਦੀ ਰਿਟਰਨ ਜਿਹੜੀ ਹੈ, ਉਹ ਕਦੇ ਵੀ ਆਪਣੀ ਲਾਈਫ ਵਿੱਚ ਜਿੱਦਾਂ ਮਰਜ਼ੀ ਕਰੀਏ, ਅਸੀਂ ਨਹੀਂ ਦੇ ਸਕਦੇ। ਅੱਜ ਅਸੀਂ ਬੜੀ ਸਾਫ਼ ਸੁਥਰੀ ਜ਼ਿੰਦਗੀ ਜੀ ਰਹੇ ਹਾਂ, ਇਹ ਉਹਨਾਂ ਦਾ ਹੀ ਜਿਹੜਾ ਸਾਰਾ ਸਦਕਾ ਹੈ। ਸੋ ਅਸੀਂ ਕਹਿੰਦੇ ਹਾਂ ਜੀਣਾ, ਜੀਣਾ ਕੀ ਹੁੰਦਾ ਹੈ? ਜੀਣਾ ਦੋ ਤਰ੍ਹਾਂ ਦਾ ਹੁੰਦਾ ਹੈ। ਇੱਕ ਹੁੰਦਾ ਹਉ ਪਰੇ ਦਾ ਜੀਣਾ, ਜਿਹੜੇ ਕਿ ਮੇਰੇ ਲੋਕ ਜੀ ਰਹੇ ਹੈ। ਇੱਕ ਹੁੰਦਾ ਅਣਖ ਦੇ ਨਾਲ ਜੀਣਾ। ਸੋ ਬਾਬਾ ਸਾਹਿਬ ਨੇ ਸਾਨੂੰ ਕਿਹਾ ਸੀਗਾ, ਪੜ੍ਹੋ ਲਿਖੋ, ਇਕੱਠੇ ਹੋਵੋ ਤੇ ਸੰਘਰਸ਼ ਕਰੋ ਤੇ ਅਣਖ ਨਾਲ ਜੀਓ। ਤਾਂ ਉਹ ਸਾਨੂੰ ਕਰਨਾ ਚਾਹੀਦਾ। ਜਦੋਂ ਅਸੀਂ ਪੜ੍ਹੋ ਲਿਖੋ ਕਹਿੰਦੇ ਆ, ਇਹ 'ਚ ਪੜ੍ਹਾਈ ਉਹ ਹੀ ਨਹੀਂ ਹੈ ਕਿ ਤੁਸੀਂ ਖੁਦ ਪੜ੍ਹ ਲਿਓ, ਲੇਕਿਨ ਅਸੀਂ ਦੂਜਿਆਂ ਨੂੰ ਵੀ ਪੜ੍ਹਾਉਂਦੇ ਹਾਂ। ਮੈਂ ਤੁਹਾਡੀ ਇਨਫੋਰਮੇਸ਼ਨ ਲਈ ਦੱਸ ਦਿਆਂ ਕਿ ਅਸੀਂ ਪ੍ਰਬੋਧ ਭਾਰਤ ਫਾਊਂਡੇਸ਼ਨ ਬਣਾਈ ਹੋਈ ਹੈ, ਜਿਸ ਤੇ ਪਿੰਦਰਪਾਲ ਜੀ ਵੀ ਤੁਹਾਡੇ ਮੈਂਬਰ ਹਨ। ਅਸੀਂ ਹੁਣ ਤੱਕ ਫਗਵਾੜਾ ਦੇ ਵਿੱਚ 13 ਕੰਪੀਟੀਸ਼ਨ ਕਰਵਾ ਚੁੱਕੇ ਹਾਂ। 13 ਕਿਤਾਬਾਂ ਦਾ ਆਪਣੇ ਮਹਾਪੁਰਸ਼ਾਂ ਦੇ ਬਾਰੇ ਬੱਚਿਆਂ ਨੂੰ ਪੜ੍ਹਨ ਤੇ ਲਾਈਦਾ ਤੇ ਉਹਨਾਂ ਨੂੰ ਇਨਾਮ ਦੇਈਦਾ। 80 ਤੋਂ 90 ਲੱਖ ਰੁਪਇਆ ਉਹਨਾਂ ਨੂੰ ਇਨਾਮ ਦੇ ਚੁੱਕੇ ਹਾਂ। ਉਹ ਹੁੰਦਾ ਕਿ ਟੂ ਮੇਕ them read. ਕੋਈ ਬੱਚੇ, ਪੇਰੈਂਟਸ ਵੀ ਕਹਿਣਗੇ ਕਿ ਬੇਟਾ ਤੂੰ ਪੜ੍ਹ, ਤੈਨੂੰ ਸਾਨੂੰ ਕੁਛ ਨਾ ਕੁਛ ਮਿਲੇਗਾ। ਦੂਸਰੀ ਗੱਲ ਆ ਗਈ, ਮੈਂ ਜ਼ਿਆਦਾ ਨਾ ਕਰਾਂ। ਆਪਣੇ ਲੋਕਾਂ ਨੂੰ ਵੋਟ ਦਾ ਹੱਕ ਲੈ ਕੇ ਦਿੱਤਾ। ਉਹ ਵੋਟ ਦਾ ਹੱਕ ਤਾਂ ਲੈ ਕੇ ਦਿੱਤਾ, ਪਰ ਲੇਕਿਨ ਸਾਡੇ ਲੋਕਾਂ ਨੂੰ ਵੋਟ ਪਾਉਣੀ ਹੀ ਨਹੀਂ ਆਈ। ਮਸਲਾ ਕੀ ਹੈ? ਅੱਜ ਸਾਡੇ ਤੇ ਜਿਹੜਾ ਤਸ਼ੱਦਦ ਹੋ ਰਿਹਾ ਹੈ, ਜੋ ਕੁਝ ਵੀ ਹੋ ਰਿਹਾ ਪੰਜਾਬ ਦੇ ਵਿੱਚ, ਉਹ ਤੁਹਾਨੂੰ ਵੀ ਪਤਾ ਹੈ ਕਿ ਇੱਕ ਬੱਚਾ ਜਿਹੜਾ ਕਿ ਕਿਸੇ ਮਾਸਟਰ ਦੇ, ਟੀਚਰ ਦੇ ਭਾਂਡੇ ਨੂੰ ਹੱਥ ਲਾ ਦਿੰਦਾ, 9 ਸਾਲ ਦਾ ਬੱਚਾ, ਉਸ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਜਾਂਦਾ। ਉਹ ਇਹੋ ਜਿਹਾ ਉੱਥੇ ਕਰ ਹੋ ਗਿਆ, ਘੋੜੀ ਤੇ ਚੜ੍ਹਨ ਦਾ ਕੋਈ ਉਹਨੂੰ ਹੱਕ ਨਹੀਂ ਹੈ। ਕੀ ਕੀਤਾ ਜਾਵੇ? ਕੋਈ ਵੀ ਅਗਰ ਤੁਸੀਂ ਮੁੱਛ ਰੱਖ ਲੈਂਦੇ ਆ ਤਾਂ ਤੁਹਾਡਾ ਕਤਲ ਕਰ ਦਿੱਤਾ ਜਾਂਦਾ। We call it democracy. There is no such democracy in India for the moment. ਅਸੀਂ ਇਹ ਕਹਿੰਦੇ ਹਾਂ ਕਿਉਂਕਿ ਸਾਨੂੰ ਅਜੇ ਆਪਣੇ ਲੀਡਰ ਚੁਣਨੇ ਹੀ ਨਹੀਂ ਆਏ। ਜਦੋਂ ਸਾਨੂੰ ਵੋਟ ਦਾ ਹੱਕ ਲੈ ਕੇ ਦਿੱਤਾ ਬਾਬਾ ਸਾਹਿਬ ਨੇ, ਲੇਕਿਨ ਸਾਨੂੰ ਉਹਦੀ ਕੀਮਤ ਦਾ ਪਤਾ ਨਹੀਂ ਲੱਗਾ, ਉਹਦਾ ਕੀਮਤ ਅਸੀਂ ਸਮਝੀ ਨਹੀਂ। ਆਪਣੇ ਆਪ ਹੀ ਅਸੀਂ ਆਪਣੀ ਵੋਟ, ਤੁਸੀਂ ਆਪ ਵੀ ਦੇਖੋਗੇ, WhatsApp ਤੇ ਆਏਗਾ, ਇੱਕ ਨੂੰ ਕੋਈ ਜੀਂਦਾ ਕੁੱਕੜ ਫੜਾਈ ਜਾਂਦੇ ਤੇ ਨਾਲ ਪਊਆ ਫੜਾਈ ਜਾਂਦੇ ਆ। ਉਹ ਵੋਟ ਦੀ ਕੀਮਤ ਕਿਆ, ਇੱਕ ਕੁੱਕੜ ਤੇ ਇੱਕ ਪਊਆ ਹੁੰਦੀ ਹੈ। ਸੋ ਇਸ ਕਰਕੇ ਸਾਨੂੰ ਆਪਣੇ ਜਿਹੜਾ ਵੋਟ ਹੈ, ਉਸ ਦਾ ਹੱਕ ਲੈਣਾ ਚਾਹੀਦਾ। ਮੈਂ ਜ਼ਿਆਦਾ ਨਾ ਕਹਾਂ ਤੇ ਉਹਦੇ ਨਾਲ ਨਾਲ ਮੈਂ ਕਹਾਂ ਕਿ ਅੱਜ ਤੁਸੀਂ ਬਹੁਤ ਹੀ ਮਾਰਕੇ ਦਾ ਕੰਮ ਕੀਤਾ, ਵੈਰੀ ਗੁੱਡ। ਇਸ ਦੇ ਨਾਲ ਕਹੋ ਕਿ ਇਕੁਐਲਿਟੀ ਆਫ ਡੇ ਲਈ ਹੁਣ ਸਟਰਗਲ ਕਰਨਾ ਹੈ। ਬਹੁਤ ਸਾਰੇ ਥਾਵਾਂ ਤੇ ਬਾਬਾ ਸਾਹਿਬ ਦੇ 14 ਅਪ੍ਰੈਲ ਨੂੰ ਇਕੁਐਲਿਟੀ ਆਫ ਡੇ ਦਾ ਜਿਹੜਾ ਉਹ ਅਪਰੂਵਡ ਹੋ ਚੁੱਕਾ ਹੈ। ਅਸੀਂ ਤੁਹਾਨੂੰ ਵੀ ਇਹੀ ਰਿਕੁਐਸਟ ਕਰਾਂਗੇ ਕਿ please next step equality of day Baba Sahib ਦੇ ਨਾਂ ਤੇ ਰੱਖਿਆ ਜਾਵੇ। ਬਹੁਤ ਵਧੀਆ ਹੈ। ਮੈਂ ਆਪਣੇ ਨਾਲ ਆਪਣੇ ਕਲੇਰ ਸਾਹਿਬ ਦਾ ਵੀ ਬੜਾ thanks ਕਰਦਾ ਹਾਂ, ਜਿਨ੍ਹਾਂ ਨੇ ਕਿ ਮੈਨੂੰ ਇੱਥੇ ਆਉਣ ਲਈ ਕਾਫੀ ਪ੍ਰੇਰਿਤ ਕੀਤਾ ਤੇ ਮੈਂ ਕਿਹਾ ਮੈਂ ਤੁਹਾਡਾ ਸਾਥ ਦਿਆਂਗਾ। ਮੈਂ ਬਾਕੀ ਸਾਰੇ ਹੀ ਸੱਜਣਾਂ ਦਾ, ਜਿਨ੍ਹਾਂ ਨੇ ਹੈਲਪ ਕੀਤੀ ਆ, ਉਹਨਾਂ ਦਾ ਮੈਂ ਬਹੁਤ ਧੰਨਵਾਦੀ ਹਾਂ, ਕਿਉਂਕਿ ਪਿੱਛੋਂ ਸਪੀਡ ਆ ਗਈ ਤੇ ਪਲੱਸ ਨਾਲ ਪਰਚੀ ਵੀ ਆ ਗਈ। So thank you very much. ਜਿੰਨਾ ਕੁਝ ਮੈਂ ਕਹਿ ਸਕਿਆ ਇਸ ਟਾਈਮ ਦੇ ਵਿੱਚ, ਉਨਾ ਹੀ ਕਾਫੀ ਹੈ, ਲੇਕਿਨ ਫਿਰ ਕਦੇ ਮੌਕਾ ਮਿਲਿਆ ਤਾਂ ਕੋਈ ਗੱਲ ਨਹੀਂ, ਫਿਰ ਮਿਲਾਂਗੇ। ਜੈ ਭੀਮ, ਜੈ ਭਾਰਤ, ਨਮੋ ਬੁੱਧਾਏ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।